ਹਮੀਰ ਸਿੰਘ ਜੀ, ਆਪਾਂ ਆਏ ਦਿਨ ਦੇਖਦੇ ਹਾਂ ਕਿ ਜਦੋਂ ਕੋਈ ਮਾਮਲਾ ਆ ਜਾਵੇ ਸਾਹਮਣੇ, ਜਦੋਂ ਕੋਈ ਘਟਨਾ ਆ ਜਾਵੇ ਸਾਹਮਣੇ, ਜਦੋਂ ਕੁਝ ਵਾਪਰ ਜਾਵੇ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਤਾਂ ਰਾਜਨੀਤਿਕ ਲੀਡਰ ਆਪਣੀ ਬਖੂਬੀ ਜ਼ਿੰਮੇਵਾਰੀ ਨਿਭਾਉਂਦੇ ਨੇ ਕਿ ਮੈਂ ਟਵੀਟ ਕਰਤਾ ਜੀ, ਮੈਂ ਮੀਡੀਆ ਨੂੰ ਬਾਈਟ ਦੇਤੀ ਜੀ, ਮੈਂ ਆਪਣੇ ਪੇਜ ਦੇ ਉੱਤੇ ਪੋਸਟ ਕਰਤਾ ਜੀ। ਉਹ ਤੋਂ ਅੱਗੇ ਉਹਨਾਂ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਕੀ ਰਾਜਨੀਤਿਕ ਧਿਰਾਂ ਦੀ ਇੰਨੀ ਕੋਈ ਜ਼ਿੰਮੇਵਾਰੀ ਹੈ, ਜਾਂ ਉਹਨਾਂ ਦੀ ਜ਼ਿੰਮੇਵਾਰੀ ਇਹ ਸੀ ਕਿ ਜੇ ਤੁਸੀਂ ਸੱਤਾ ਤੋਂ ਬਾਹਰ ਹੋ ਤਾਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਤੁਸੀਂ ਸਰਕਾਰ ਨੂੰ ਚੇਤੇ ਕਰਾਓ, ਤੇ ਜੇ ਤੁਸੀਂ ਸੱਤਾ ਚ ਆਉਣਾ ਤਾਂ ਤੁਸੀਂ ਪੰਜਾਬ ਦੇ ਲੋਕਾਂ ਮੂਹਰੇ ਪੰਜਾਬ ਦੇ ਲਈ ਏਜੰਡਾ ਰੱਖੋ? ਪਰ ਏਜੰਡੇ ਦੇ ਮਾਮਲੇ ਤੇ ਪੰਜਾਬ 'ਚ ਖਲਾਅ ਕਿਉਂ ਹੈ ਜੀ? ਤੇ ਇਸ ਸਥਿਤੀ ਦੇ ਲਈ ਸਾਰੀਆਂ ਰਾਜਨੀਤਿਕ ਧਿਰਾਂ ਜ਼ਿੰਮੇਵਾਰ ਹੈ ਜਾਂ ਅਸੀਂ ਵੀ ਜ਼ਿੰਮੇਵਾਰ ਹਾਂ ਨਾਲ?
ਪਾਤਰ ਸਾਹਿਬ ਦੀ ਇੱਕ ਕਵਿਤਾ ਆਤਮ ਉਪਦੇਸ਼, ਜਿਹਦੇ ਚ ਉਹ ਕਹਿੰਦੇ ਨੇ ਅਸੀਂ ਵਕਤ ਦੀਆਂ ਜੰਗਾਲੀਆਂ ਘੜੀਆਂ ਹਾਂ, ਵਕਤ ਦੇ ਕਿਸੇ ਹਿੰਸੇ ਤੇ ਬਸ ਐਵੇਂ ਹੀ ਖੜੀਆਂ ਹਾਂ।
ਹੂੰ
ਜਦੋਂ ਕੋਈ ਹਾਦਸਾ ਝੰਜੋੜਦਾ ਹੈ ਤਾਂ ਉੱਭੜ ਵਾਹੇ ਉੱਠ ਕੇ ਇਕੱਠੀਆਂ ਜਾਂ ਇੱਕ ਇੱਕ ਕਰਕੇ ਰਵਾਂ ਹੋ ਜਾਂਦੀਆਂ ਹਾਂ। ਫਿਰ ਉਹ ਕਹਿੰਦੇ ਵੀ ਉਦੋਂ ਬਾਅਦ ਤਾਂ ਫਿਰ ਬਸ ਐਵੇਂ ਹੀ ਹੈ, ਫਿਰ ਉੱਥੇ ਹੀ ਜਾ ਕੇ ਖੜੋ ਜਾਂਦੀਆਂ। ਫਿਰ ਕਦੇ ਸਾਨੂੰ ਲੱਗਣ ਲੱਗ ਜਾਂਦਾ ਦ੍ਰਿਸ਼ ਮੈਲਾ ਜਾਂ ਸਾਡੀਆਂ ਅੱਖਾਂ, ਸਭ ਚੱਲਦਾ ਐਵੇਂ ਹੀ ਚੱਲਦਾ ਤੇ ਇਹ ਸਮਾਜ ਐਵੇਂ ਹੀ ਚੱਲਣਾ, ਫਿਰ ਉੱਥੇ ਜਾ ਕੇ ਖੜ ਜਾਂਦੀ ਹੈ। ਤੇ ਸਾਡਾ ਲੈਵਲ ਜਿਹੜਾ ਥਿੰਕਿੰਗ ਦਾ ਜਾਂ ਜਿਹੜੇ ਇੱਕ ਜਜ਼ਬੇ ਜਾਂ ਬਾਕੀ ਦੇ, ਅਸੀਂ ਉਸ ਲੈਵਲ ਤੇ ਜਦੋਂ ਕੋਈ ਵੱਡੀ ਘਟਨਾ ਵਾਪਰਦੀ ਉਦੋਂ ਰਿਐਕਟ ਕਰਦੇ ਹਾਂ। ਕੇਵਲ ਰਿਐਕਸ਼ਨ ਵੀ ਓਨਾ ਕੁ ਹੁੰਦਾ ਜਿੰਨਾ ਕੁ ਕਿਸੇ ਦੇ ਗਿੱਟੇ ਗੋਡੇ ਤੇ ਨਾ ਲੱਗੇ, ਮਾੜਾ ਜਾਂ ਠੀਕ ਠਾਕ ਜਿਹਾ ਹੋਵੇ, ਕੋਈ ਇਹੋ ਜਿਹੀ ਗੱਲ ਨਾ ਹੋਵੇ। ਜਿਹੜੀ ਸਿਆਸਤ ਹੁੰਦੀ ਹੈ, ਸਿਆਸਤ ਅਸਲ ਦੇ ਵਿੱਚ ਘਰੋਂ ਤੁਰ ਕੇ ਘਰ ਦੀ ਬਰਬਾਦੀ ਕਰਕੇ ਲੋਕਾਂ ਦੇ ਨਾਂ ਜੀਵਨ ਲੇਖੇ ਲਾਉਣ ਦਾ ਨਾਂ ਸਿਆਸਤ ਕਹੀ ਜਾਂਦੀ ਰਹੀ ਹੈ ਹੁਣ ਤੱਕ। ਜਿੰਨੀਆਂ ਕੁਰਬਾਨੀਆਂ, ਜਿੰਨੀਆਂ ਫਾਂਸੀਆਂ, ਜਿੰਨੀਆਂ ਜੇਲ੍ਹਾਂ ਸਿਆਸਤ ਵਾਲਿਆਂ ਨੇ ਕੱਟੀਆਂ ਨੇ, ਉਨੀਆਂ ਕਿਸੇ ਨੇ ਨਹੀਂ ਕੱਟੀਆਂ। ਹੁਣ ਸਿਆਸਤ ਬਿਜ਼ਨਸ ਕਨਵਰਟ ਕਰ ਲਈ ਹੈ। ਬਿਜ਼ਨਸ ਹਮੇਸ਼ਾ ਪ੍ਰੋਫਿਟ ਦੇਖਦਾ, ਪ੍ਰੋਫਿਟ ਤੇ ਇਸੇ ਕਰਕੇ ਸਾਰੇ ਲੀਡਰ ਕੋਈ ਈਡੀ ਤੋਂ ਡਰਦਾ, ਕੋਈ ਸੀਬੀਆਈ ਤੋਂ ਡਰਦਾ, ਕੋਈ ਕਿਸੇ ਹੋਰ ਤੋਂ ਡਰਦਾ, ਤੇ ਉਹ ਉਹਨਾਂ ਦੀ ਸੰਘੀ ਨੱਪੀ ਰੱਖਦੇ ਨੇ ਇਸ ਤਰੀਕੇ ਦੇ ਨਾਲ, ਤੇ ਬੋਲਣ ਦੀ ਗੱਲ ਨਹੀਂ। ਤੇ ਇਸੇ ਲਈ ਇਹ ਹੈ ਕਿ ਪੰਜਾਬ ਵਰਗਾ ਸੂਬਾ ਜਿਹੜਾ ਹਿਸਟੋਰੀਕਲੀ ਜਿਹਦੇ ਕੋਲ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਤੋਂ ਲੈ ਕੇ ਉਦੋਂ ਉਹਦੇ ਨਾਲ ਨਾਲ ਬਾਗੀ ਬੁੱਲੇ ਸਾਹਿਬ ਵਰਗੀ ਸਾਡੇ ਕੋਲ ਵਿਰਾਸਤ ਤੇ ਵੱਖ-ਵੱਖ ਮਾਮਲੇ ਹੈਗੇ ਨੇ, ਤੇ ਉਹਦੇ ਬਾਵਜੂਦ ਹੁਣ ਰਸਾਤਲ ਵੱਲ ਜਾ ਰਿਹਾ ਲਗਾਤਾਰ, ਕਰਜ਼ਾਈ ਹੋ ਗਿਆ ਸੂਬਾ। ਪੰਜਾਬ ਦੀ ਸਰਕਾਰ ਇਹ ਮੰਗਣ ਤੁਰਦੀ ਹੈ ਰੋਜ਼ ਕਿ ਸਾਨੂੰ ਕਰਜ਼ੇ ਦੀ ਲਿਮਟ ਵਧਾ ਦਿਓ ਜੀ, ਸੂਬਾ ਕਰਜ਼ਾਈ ਹੈ, ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਦਾ ਹੋ ਜਾਏਗਾ ਅਗਲੇ ਮਾਰਚ ਦੇ ਤੱਕ, ਅਸੀਂ ਕਰਜ਼ੇ ਦਾ ਵਿਆਜ ਦੇਈ ਜਾਵਾਂਗੇ। ਪੰਜਾਬ ਦਾ ਪਾਣੀ ਮੁੱਕ ਚੱਲਿਆ, ਪਾਣੀ ਪਲੀਤ ਹੋ ਗਿਆ, ਕੈਂਸਰ ਤੇ ਕਾਲਾ ਪੀਲੀਆ ਘਰ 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 ਮਤਲਬ ਫੈਲ ਰਿਹਾ, ਜਬਰੀ ਮਾਈਗ੍ਰੇਸ਼ਨ, ਬੱਚਿਆਂ ਦਾ ਇੱਥੇ ਜੀ ਨਹੀਂ ਲੱਗਦਾ, ਉਹ ਭੱਜ ਰਹੇ ਨੇ ਇਸ ਧਰਤੀ ਦੇ ਉੱਤੋਂ ਜਿਹੜੀ ਗੁਰੂ ਦੇ ਨਾਂ ਤੇ ਵਸਦਾ ਪੰਜਾਬ ਦੀ ਗੱਲ ਹੈ, ਤੇ ਉਹ ਸਾਰਾ ਕੁਝ ਆਲੇ ਦੁਆਲੇ ਵਾਪਰ ਰਿਹਾ, ਦਿਖਾਈ ਰਿਹਾ। ਡਰੱਗ ਦਾ ਜਿਹੜਾ ਬਿਜ਼ਨਸ ਹੈ, ਉਹ ਦਿਨ ਦੁੱਗਣਾ ਰਾਤ ਚੌਗਣਾ ਫੈਲ ਰਿਹਾ, ਬਾਵਜੂਦ ਸਿਆਸਤਦਾਨਾਂ ਦੇ ਬਿਆਨਾਂ ਦੇ ਕਿ ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ। ਖੁਦਕਸ਼ੀਆਂ ਤਾਂ ਹੁਣ ਬੰਦ ਹੀ ਹੋ ਗਈਆਂ ਇਹਨਾਂ ਦੀ ਨਜ਼ਰ ਦੇ ਵਿੱਚ। ਮਜ਼ਦੂਰ ਤੇ ਕਿਸਾਨ ਦੀ ਖੁਦਕਸ਼ੀ ਜਿਹੜੀ ਕਰਜ਼ੇ ਕਰਕੇ ਹੈ, ਤੁਸੀਂ ਅੱਖਾਂ ਫੇਰ ਲੀਆਂ ਨੇ, ਇਸ ਕਰਕੇ ਤੁਹਾਨੂੰ ਲੱਗਿਆ ਕਿ ਬੰਦ ਹੋ ਗਈ, ਮਾਮਲਾ ਹੀ ਸੋਲਵ ਹੋ ਗਿਆ। ਇਹ ਜਿਹੜੇ ਵੱਡੇ ਸਵਾਲ ਨੇ, ਇਹਨਾਂ ਨੂੰ ਐਡਰੈਸ ਕਰਨ ਦੀ ਬਜਾਏ ਤੁਸੀਂ ਰਿਐਕਟ ਕਰਦੇ ਹੋ। ਵਿਜੀਲੈਂਸ ਨੇ ਫਲਾਣਾ ਲੀਡਰ ਫੜ ਲਿਆ, ਸਰਕਾਰ ਧੱਕਾ ਕਰਦੀ ਹੈ ਜੀ, ਫਲਾਨਾ ਫਲਾ, ਮਤਲਬ ਅਸੀਂ ਕੀ ਕਰਾਂਗੇ, ਅਸੀਂ ਜਦੋਂ ਸਾਡੀ ਸਰਕਾਰ ਆਊਗੀ ਫਿਰ ਅਸੀਂ ਵੀ ਉਵੇਂ ਹੀ ਕਰਾਂਗੇ। ਇਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਇਸ ਲੈਵਲ ਦੇ ਉੱਤੇ। ਇੱਕ ਜ਼ਮਾਨੇ ਤੱਕ ਪੋਲੀਟੀਕਲ ਪਾਰਟੀ ਕਹਿੰਦੀ ਸੀ ਮੈਨੂੰ ਸੱਤਾ 'ਚ ਲਿਆਓ, ਮੇਰੇ ਕੋਲ ਆਹ ਨਕਸ਼ਾ ਹੈ, ਮੈਂ ਇਹੋ ਜਿਹੀ ਸਟੇਟ ਚਾਹੁੰਦਾ, ਮੈਂ ਆਹ ਬਣਾਉਂਗਾ। ਹੁਣ ਉਹ ਜਿਹੜਾ ਏਮ ਹੈ ਉਹ ਬਣ ਹੀ ਇਹ ਰਿਹਾ ਕਿ ਆਪਾਂ ਸੱਤਾ 'ਚ ਕਿਵੇਂ ਆਉਣਾ ਹੈ, ਸੱਤਾ ਹੀ ਕਿਵੇਂ ਕਾਇਮ ਰੱਖਣੀ ਹੈ, ਆ ਕੇ ਕਰਨਾ ਕੀ ਹੈ, ਇਹ ਕੁਝ ਵੀ ਨਹੀਂ ਹੈ, ਕੋਈ ਏਜੰਡਾ ਹੀ ਨਹੀਂ, ਕਿਉਂਕਿ ਉਹਦਾ ਇੱਕ ਥਾਟ ਹੁੰਦਾ, ਇੱਕ ਏਜੰਡਾ ਹੁੰਦਾ, ਇੱਕ ਮੋਟਿਵ ਹੁੰਦਾ ਜਿਹਦੇ ਪਿੱਛੇ ਤੁਸੀਂ ਗੱਲ ਕਰ ਰਹੇ ਹੁੰਦੇ ਹੋ। ਇਸੇ ਲਈ ਇਹ ਪਰਿਵਾਰਕ ਹੋ ਗਈ ਹੈ, ਇਸੇ ਲਈ ਇਹ ਨਿੱਜਪ੍ਰਸਤ ਹੋ ਗਈ ਹੈ। ਇਸੇ ਕਰਕੇ ਪੰਜਾਬ ਦਾ ਜਿਹੜਾ ਫਿਊਚਰ ਦਾ ਜਾਂ ਦੇਸ਼ ਦਾ ਏਜੰਡਾ ਹੁੰਦਾ ਹੈ, ਉਹ ਏਜੰਡਾ ਗਾਇਬ ਹੈ, ਲੋਕਾਂ ਕੋਲ ਜਾਣਾ ਬੰਦ ਹੈ, ਲੋਕਾਂ ਦੀ ਸੋਝੀ ਬੌਧਿਕ ਤੌਰ ਤੇ ਉੱਤੇ ਵੀ ਡੰਪ ਹੋ ਰਹੀ ਹੈ, ਕਿਉਂਕਿ ਲੋਕ ਕਦੋਂ ਸਿਆਣੇ ਹੁੰਦੇ ਨੇ? ਪੋਲੀਟੀਸ਼ਨ ਦਾ ਮੇਨ ਗੱਲ ਹੁੰਦੀ ਹੈ ਜਾਂ ਤੁਹਾਡੀਆਂ ਵਿੱਦਿਅਕ ਸੰਸਥਾਵਾਂ ਤੇ ਜਾਂ ਉਹਦੇ ਨਾਲ ਚੱਲ ਰਹੀ ਪੋਲਿਟਿਕਸ। ਲੋਕ ਸੱਥਾਂ 'ਚ ਜਾ ਕੇ ਜਦੋਂ ਤੁਸੀਂ ਮੁੱਦੇ ਦੱਸਦੇ ਹੋ ਕਿ ਜੀ ਆਹ ਗੱਲ ਹੈ, ਆਪਣੇ ਨਾਲ ਧੱਕਾ ਹੋ ਰਿਹਾ, ਆਪਾਂ ਇਹਦੇ ਤੇ ਲੜਨਾ ਹੈ, ਆਪਾਂ ਇਹਦੇ ਤੇ ਮੋਬਿਲਾਈਜ਼ ਹੋਣਾ ਹੈ, ਲੋਕ ਉਹਦੇ 'ਚ ਪੈਂਦੇ ਨੇ ਫਿਰ ਪ੍ਰਕਿਰਿਆ ਦੇ ਵਿੱਚ। ਉਹ ਪ੍ਰੋਸੈਸ ਜਿਹੜਾ ਹੈ ਨਤੀਜੇ ਨਾਲੋਂ ਵੀ ਜ਼ਿਆਦਾ ਮਹੱਤਵਪੂਰਨ ਹੁੰਦਾ, ਕਿਉਂਕਿ ਉਹ ਪ੍ਰੋਸੈਸ ਤੁਹਾਡੀ ਇੱਕ ਪਰਸਨੈਲਿਟੀ ਬਿਲਡ ਕਰਦਾ, ਤੁਹਾਡੇ ਸੋਚਣ ਦਾ ਇੱਕ ਨਜ਼ਰੀਆ ਬਿਲਡ ਕਰਦਾ। ਹੁਣ ਉਹਦੇ 'ਚ ਤੁਸੀਂ ਦੇਖੋ, ਅੱਜ ਹੀ ਖਬਰ ਛਪੀ ਹੈ ਜੀ, ਰਿਜ਼ਰਵ ਬੈਂਕ ਨੇ ਪਚਾਸੀ ਸੌ ਕਰੋੜ ਰੁਪਏ ਦਾ ਕਰਜ਼ਾ ਹੋਰ ਲੈਣ ਦੀ ਇਜਾਜ਼ਤ ਦਿੱਤੀ। ਕੱਛਾਂ ਵਜਾਉਂਦੇ ਨੇ ਪੰਜਾਬ ਵਾਲੇ, ਮਤਲਬ ਕਰਜ਼ਾ ਲੈਣ ਦੀ ਇਜਾਜ਼ਤ ਮਿਲੀ ਹੈ, ਕੋਈ ਤੁਹਾਨੂੰ ਗ੍ਰਾਂਟ ਨਹੀਂ ਮਿਲ ਗਈ ਜਾਂ ਕੋਈ ਤੁਹਾਨੂੰ ਇਹ ਨਹੀਂ ਹੋ ਗਿਆ ਵੀ ਭਾਈ ਕੀ ਗੱਲ ਹੈ ਕੀ ਨਹੀਂ। ਇਹਦਾ ਮਤਲਬ ਬੈਂਕਰਪਸੀ ਕਿਸ ਹੱਦ ਤੱਕ ਹੋ ਗਈ। ਨਾਰਮਲੀ ਪੁਰਾਣਾ ਪੰਜਾਬੀ ਬੰਦਾ ਇਹ ਕਹਿੰਦਾ ਸੀ ਵੀ ਆਪਾਂ ਕਰਜ਼ਾ ਨਾ ਲਈਏ, ਕਿਤੇ ਖਰਾਬ ਹੋ ਜਾਏਗਾ ਕੰਮ, ਆਪਾਂ ਆਪਣੇ ਸਾਧਨਾਂ ਨਾਲ ਕੰਮ ਚਲਾਈਏ, ਜਿੰਨੇ ਵੱਧ ਤੋਂ ਵੱਧ ਚੱਲਦੇ ਨੇ, ਕਰਜ਼ੇ ਤੋਂ ਦੂਰ ਰਹੀਏ ਕਿਸੇ ਨਾ ਕਿਸੇ ਰੂਪ 'ਚ। ਤੇ ਹੁਣ ਇਹਨੂੰ ਹੀ ਤੁਸੀਂ ਨੰਬਰ ਇੱਕ ਆਪਣੀ ਪ੍ਰਾਪਤੀ ਬਣਾ ਲਈ ਕਿਸੇ ਵੀ ਰੂਪ 'ਚ। ਤੁਸੀਂ ਤਾਕਤ ਲਈ ਨਹੀਂ ਬੋਲੇ ਆਪਣੀ ਲਈ, ਜੀਐਸਟੀ ਲਈ ਸੈਂਟਰਲਾਈਜ਼ ਹੋ ਗਿਆ ਤੁਸੀਂ ਨਹੀਂ ਬੋਲ ਰਹੇ, ਯੂਏਪੀਏ ਤੇ ਤੁਸੀਂ ਨਹੀਂ ਬੋਲ ਰਹੇ, ਤਿੰਨ ਸੌ ਸੱਤਰ ਤੋੜਤੀ ਤੁਸੀਂ ਨਹੀਂ ਬੋਲ ਰਹੇ। ਤੁਸੀਂ ਜਿੰਨੀਆਂ ਗੱਲਾਂ ਕਰ ਰਹੇ ਹੋ, ਆ ਵੀ ਜਿਹੜੇ ਮਾਮਲੇ ਨੇ, ਚਾਹੇ ਜਿੰਨੇ ਰੌਲੇ ਪੈਂਦੇ ਨੇ ਪੰਜਾਬ ਦੇ ਨਾਲ ਸੰਬੰਧਿਤ, ਜਾਂ ਇੱਕ ਨੈਰੇਟਿਵ ਸਿਰਜਿਆ ਜਾਂਦਾ ਹੈ ਕਮਿਊਨਿਟੀ ਦੇ ਖਿਲਾਫ ਵੀ, ਘੱਟ ਗਿਣਤੀ ਦੇ ਖਿਲਾਫ ਵੀ, ਚਾਹੇ ਉਹ ਬਾਬਰੀ ਮਸਜਿਦ ਸੀ, ਚਾਹੇ ਉਹ ਮੁਸਲਮਾਨ ਜਿਹਨੂੰ ਕਹਿੰਦੇ ਨੇ ਪਾਕਿਸਤਾਨ ਜਾਓ, ਚਾਹੇ ਸਿੱਖ ਨੂੰ ਕਹਿੰਦੇ ਨੇ ਬਾਰ-ਬਾਰ ਕਿਸੇ ਵੀ ਮਾਮਲੇ 'ਚ ਕਿ ਤੁਸੀਂ ਆਪਣਾ ਸਾਬਤ ਕਰੋ ਤੁਸੀਂ ਦੇਸ਼ ਭਗਤ ਹੋ, ਬਾਰ-ਬਾਰ ਮਾਮਲਿਆਂ ਦੇ ਵਿੱਚ ਤੁਸੀਂ ਕਿਸੇ ਤੇ ਵੀ ਸਟੈਂਡ ਨਹੀਂ ਲੈ ਰਹੇ। ਇਹਦਾ ਮਤਲਬ ਡਰਿਆ ਹੋਇਆ ਸਿਆਸਤਦਾਨ ਤੇ ਡਰੀ ਹੋਈ ਪੋਲਿਟਿਕਸ ਪੰਜਾਬ ਦੇ ਵਿਰਾਸਤ ਨਾਲ ਜੁੜੇ ਸੁਭਾਅ ਨੂੰ ਅਗਵਾਈ ਕਿਵੇਂ ਦੇ ਸਕਦੀ?
ਇਹ ਬਹੁਤ ਬੜਾ ਇੱਕ ਸੀਰੀਅਸ ਪ੍ਰੋਬਲਮ ਸਾਡੇ ਸਾਹਮਣੇ ਹੈਗੀ ਹੈ, ਜਿਹਨੂੰ ਐਡਰੈਸ ਕਰਨਾ, ਜਿਹਦੇ ਲਈ ਪੰਜਾਬੀ ਤਲਾਸ਼ 'ਚ ਰਹਿੰਦੇ ਬੜੇ ਵੱਡੇ ਲੰਮੇ ਸਮੇਂ ਤੋਂ ਕਿ ਕੋਈ ਲੀਡਰਸ਼ਿਪ ਮਿਲੇ। ਕਦੇ ਉਹ ਕਿਸੇ ਨੂੰ ਪਰਖਦੇ ਨੇ, ਕਦੇ ਉਹ ਕਿਸੇ ਨੂੰ ਪਰਖਦੇ ਨੇ, ਕਦੇ ਦੂਜੇ ਪਾਸੇ, ਤੀਜੇ ਪਾਸੇ, ਪਰ ਅਜੇ ਖਲਾ ਦਾ ਮੌਸਮ ਹੈ। ਸਾਡੇ ਕੋਲ ਬੌਧਿਕ ਤਬਕਾ ਵੀ ਉਸ ਪੱਧਰ ਦੇ ਉੱਤੇ ਨਹੀਂ ਗਰੋ ਕੀਤਾ ਪਿਛਲੇ ਸਮਿਆਂ ਦੇ ਵਿੱਚ, ਕਿਉਂਕਿ ਸੁਕਰਾਤ ਨੂੰ ਵੀ ਜ਼ਹਿਰ ਦਾ ਪਿਆਲਾ ਪੀਣਾ ਪੈਂਦਾ ਜਦੋਂ ਜੇ ਖੜਦਾ ਤੇ ਕਿ ਮੈਂ ਇਸ ਗੱਲ ਤੇ ਖੜਾ, ਮੈਨੂੰ ਪਤਾ ਹੈ। ਗੈਲੀਲੀਓ ਨੂੰ ਵੀ ਮਰਨਾ ਉਸੇ ਲੈਵਲ ਤੇ ਮਰਨਾ ਪੈਂਦਾ ਜਦੋਂ ਜਦੋਂ ਜਿਹੜੇ ਇੰਟੈਲੈਕਚੁਅਲ ਜਿਹਦਾ ਰੋਲ ਹੈ ਹਿਸਟੋਰੀਕਲ ਹਿਸਟੋਰੀਕਲੀ, ਉਹ ਵੀ ਪੰਜਾਬ ਦੇ ਵਿੱਚ ਮਿਨੀਮਾਈਜ਼ ਹੋ ਰਿਹਾ, ਘਟ ਰਿਹਾ ਉਸ ਦਲੇਰੀ ਨਾਲ ਖੜਨ ਦਾ। ਤੇ ਇਸੇ ਢੰਗ ਦੇ ਨਾਲ ਪੋਲੀਟੀਸ਼ੀਅਨ ਦਾ ਰੋਲ ਹੁੰਦਾ ਤੇ ਉਹ ਵੀ ਉਸ ਲੈਵਲ ਦੇ ਉੱਤੇ ਨਹੀਂ ਜਾ ਰਿਹਾ। ਪ੍ਰੋਫੈਸ਼ਨਲ ਜਿਹਦਾ ਰੋਲ ਹੁੰਦਾ ਉਹ ਵੀ ਆਪਣੀਆਂ ਪੋਸਟਾਂ ਲਈ ਵੱਖ-ਵੱਖ ਥਾਂ ਤੇ ਪ੍ਰਾਈਮ ਪੋਸਟਾਂ, ਪਲਮ ਪੋਸਟਾਂ ਲੱਭਣ ਦੇ ਲਈ ਉਹ ਕਨਸਟੀਟਿਊਸ਼ਨ ਤੇ ਕਾਨੂੰਨ ਨੂੰ ਤਾਕ 'ਚ ਰੱਖ ਕੇ ਰਾਜਨੀਤਿਕ ਬੌਸਜ ਦੇ ਪੱਲੇ ਪੈ ਗਏ ਨੇ ਕਿ ਜੋ ਕਰਾਉਂਦੇ ਹੋ ਤੇ ਕਰ ਲਾਂਗੇ ਜੀ ਅਸੀਂ। ਇਹ ਔਨ the whole ਇੱਕ ਕਰੈਕਟਰ ਦਾ ਜਿਹੜਾ ਕੁਐਸਚਨ ਹੈ ਪੰਜਾਬ ਦੇ ਵਿੱਚ। ਧਾਰਮਿਕ ਲੀਡਰਸ਼ਿਪ ਦੇਖੋ ਤੁਸੀਂ, ਰੋਜ਼ ਕੋਈ ਨਾ ਕੋਈ ਪੰਗਾ ਪੈਂਦਾ, ਜਿਹੜਾ ਕਿ ਅਖਲਾਕੀ ਬੁਲੰਦੀ ਦੀ ਜਿਹੜੇ ਸਵਾਲ ਨੇ ਉਹ ਸਵਾਲ ਉਸ ਪੱਧਰ ਦੇ ਉੱਤੇ ਨੇ। ਕੱਲ ਮੈਂ ਕਿਤੇ ਇਹ ਕਰਤਾ ਕਿ ਭਾਈ ਮਨੀ ਸਿੰਘ ਵੀ ਭਾਈ ਮੁੱਖ ਗ੍ਰੰਥੀ ਰਹੇ ਨੇ, ਇੱਕ ਹਵਾਲਾ ਦਿੱਤਾ ਸੀ ਕਿ ਉਹ ਬੰਦ-ਬੰਦ ਕਟਵਾ ਗਏ, ਤਾਂ ਕਿਸੇ ਕਾਫੀ ਸੱਜਣ ਜਿਹੜੇ ਬਾਰ-ਬਾਰ ਬੋਲਦੇ ਨੇ ਉਹਨਾਂ ਨੇ ਕਿਹਾ ਇੱਕ ਕਿ ਜੀ ਉਹਨਾਂ ਨਾਲ ਤੁਲਨਾ ਕਰਨਾ ਬੜੀ ਗਲਤ ਗੱਲ ਹੈ, ਉਹ ਮੁਲਾਜ਼ਮ ਨਹੀਂ ਸੀਗੇ, ਮੁਲਾਜ਼ਮ ਨੇ। ਮੁਲਾਜ਼ਮ ਦੇ ਵਿੱਚ ਕੋਈ ਅਖਲਾਕ ਨਹੀਂ ਹੁੰਦਾ। ਮੁਲਾਜ਼ਮਾਂ ਨੇ ਵੀ ਬਹੁਤ ਠੋਕਰਾਂ ਮਾਰੀਆਂ ਨੇ ਲੋਕਾਂ ਨੂੰ ਛੱਡ ਕੇ ਬਥੇਰੀਆਂ ਗੱਲਾਂ ਨੂੰ। ਜਦੋਂ ਕੋਈ ਅਣਖ ਤੇ ਆ ਜਾਂਦੀ ਹੈ, ਜਦੋਂ ਮਰਿਆਦਾ ਤੇ, ਜਦੋਂ ਇੱਜ਼ਤ ਤੇ ਆਉਂਦੀ ਹੈ, ਕਿੰਨੇ ਲੋਕਾਂ ਨੇ ਠੁੱਡੇ ਮਾਰੇ ਨੇ ਆਪਣੀਆਂ ਵੱਡੀਆਂ ਨੌਕਰੀਆਂ। ਇਨਸਾਨ ਇਨਸਾਨ ਹੈ, ਇਕੱਲੇ ਮੁਲਾਜ਼ਮ ਦਾ ਕੁਐਸਚਨ ਨਹੀਂ, ਮੁਲਾਜ਼ਮ ਬਣ ਗਏ ਤੁਸੀਂ ਗੁਲਾਮ ਬਣ ਗਏ। ਗੁਲਾਮ ਦੀ ਜੋ ਜ਼ਹਿਨੀਅਤ ਨਹੀਂ ਹੁੰਦੀ ਉਹ। ਔਰ ਮੁਲਾਜ਼ਮਾਂ ਦੇ ਵਿੱਚ ਵੀ ਇਹ ਹੁੰਦਾ, ਲੋਕਾਂ ਨੇ ਵੱਡੀਆਂ ਵੱਡੀਆਂ ਪੋਸਟਾਂ ਛੱਡੀਆਂ ਨੇ ਉਸ ਮਾਮਲੇ ਦੇ ਵਿੱਚ, ਔਰ ਛੱਡ ਕੇ ਕਿਹਾ ਕਿ ਮੈਂ ਤੁਹਾਡੇ ਨਾਲ ਨਹੀਂ ਖੜ ਸਕਦਾ ਇਸ ਮਾਮਲੇ 'ਚ। ਲੋਕਾਂ ਨੇ ਫਾਈਲਾਂ ਤੇ ਲਿਖ ਕੇ ਲੜਾਈਆਂ ਲੜੀਆਂ ਨੇ, ਬਿਊਰੋਕਰੇਟ ਨੇ ਵੀ ਲੜੀਆਂ ਨੇ ਇਦੋਂ ਪਹਿਲਾਂ ਤੇ ਵੱਖ-ਵੱਖ ਹੋਰ ਲੋਕਾਂ ਨੇ ਵੀ ਲੜੀਆਂ, ਭਿੜ ਜਾਂਦੇ ਰਹੇ ਨੇ ਲੋਕ ਕਿ ਨਹੀਂ ਇਹ ਠੀਕ ਨਹੀਂ ਹੈ ਇਲਾਜ। ਸਾਡਾ ਲੈਵਲ ਕੀ ਬਣ ਰਿਹਾ ਸੋਚਣ ਦਾ ਵੀ ਹੁਣ ਭਾਈ ਜ਼ਮਾਨਾ ਬਦਲ ਗਿਆ, ਇਹਦਾ ਮਤਲਬ ਜ਼ਮਾਨਾ ਬਦਲ ਗਿਆ, ਤੁਸੀਂ ਕੰਪਰੋ ਹਰ ਗੱਲ ਤੇ ਕੰਪਰੋਮਾਈਜ਼ ਕਰ ਲਓਗੇ ਵੀ ਜੋ ਤੁਹਾਡੇ ਨਾਲ ਕੁਝ ਵਾਪਰ ਰਿਹਾ। ਇਸ ਲਈ ਜਦੋਂ ਨੈਰੇਟਿਵ ਇਹੋ ਜਿਹਾ ਬਣ ਜੇ, ਦਲੀਲਾਂ ਇਹੋ ਜਿਹੀਆਂ ਆਉਣ ਲੱਗ ਜਾਣ ਸੁਸਾਇਟੀ ਚੋਂ, ਤਾਂ ਆਟੋਮੈਟਿਕਲੀ ਹੈ ਕਿ ਅਸੀਂ ਉਹ ਮਾਹੌਲ ਨੂੰ ਪ੍ਰਵਾਨ ਕਰ ਰਹੇ ਹਾਂ। ਕਰਪਸ਼ਨ ਕਦੇ ਬੰਦਾ ਡਰਦਾ ਲੈਂਦਾ ਸੀ, ਤੀਜੇ ਚੌਥਾ ਬੰਦਾ ਫੜਨਾ ਪੈਂਦਾ ਸੀ ਵੀ ਉਹ ਕਿਹਦੇ ਤੋਂ ਲੈ ਲੇਗਾ, ਕੀ ਕਰ ਲੇਗਾ, ਕੀ ਨਹੀਂ। ਹੁਣ ਉਹ ਕਿਤੇ ਕੋਈ ਗੱਲ ਹੀ ਨਹੀਂ, ਜਿਹਦੇ ਤੋਂ ਮਰਜ਼ੀ ਤੁਸੀਂ ਜਾਓ, ਕਹਿੰਦਾ ਵੀ ਇੰਨੇ ਲੱਗਦੇ ਨੇ, ਇੰਨੇ ਲੱਗਦੇ ਨੇ, ਆਹ ਚੀਜ਼ ਹੈ ਜੀ। ਅੱਜ ਵੀ ਜਿਹੜੀ ਐਂਟੀ ਕਰਪਸ਼ਨ ਮੂਵਮੈਂਟ ਤੇ ਆਈ ਸਰਕਾਰ ਹੈ, ਮਤਲਬ ਅੱਜ ਵੀ ਉਹੀ ਕੰਮ ਚੱਲ ਰਿਹਾ, ਕੋਈ ਫਰਕ ਨਹੀਂ ਹੈ। ਨਹੀਂ ਤਾਂ ਜਿਵੇਂ ਕਹਿੰਦੇ ਨੇ ਨਾ, ਮਾਇਆ ਜਿਹੜੀ ਇੰਨੀ ਹੈ, ਜਿਹੜੀ ਪੋਲੀਟੀਸ਼ੀਅਨ ਹੁਣ ਦਿਨ ਦੁੱਗਣੀ ਰਾਤ ਚੌਗਣੀ ਆਪਣੀ ਤਰੱਕੀ ਕਰ ਰਹੇ ਹੈ, ਇਹ ਤਾਂ ਕਲੀਅਰ ਗੱਲ ਹੈ, ਪਾਪਾਂ ਬਾਝੋਂ ਹੋਵੇ ਨਹੀਂ ਮੋਇਆਂ ਸਾਰ ਨਾ ਜਾਏ, ਤੇ ਤੇ ਜੇ ਪਾਪਾਂ ਤੋਂ ਬਾਝੋਂ ਅੰਬਾਰ ਨਹੀਂ ਲੱਗ ਸਕਦੇ, ਰੋਜੀ ਰੋਟੀ ਚੱਲ ਸਕਦੀ ਹੈ ਤੁਹਾਡੀ ਠੀਕ ਠਾਕ ਜੇ ਚਲਾਈ ਜਾਵੇ। ਤੇ ਇਹ ਤਾਂ ਸਭ ਨੂੰ ਪਤਾ ਹੈ, ਕੋਈ ਫਸੇ ਕਾਨੂੰਨ ਦੀ ਜ਼ਦ ਚ ਨਾ ਫਸੇ, ਉਹ ਇੱਕ ਟੈਕਨੀਕਲ ਗੱਲਾਂ ਨੇ, ਪਰ ਸਭ ਨੂੰ ਪਤਾ ਹੁੰਦਾ ਕਿ ਜਿਵੇਂ ਛੜੱਪੇ ਮਾਰ ਕੇ ਭਾਈ ਤੁਸੀਂ ਅਮੀਰ ਹੋ ਰਹੇ ਹੋ, ਇਹਦੇ ਪਿੱਛੇ ਕੋਈ ਗੱਲ ਤਾਂ ਹੈਗੀ ਹੈ। ਸਾਨੂੰ ਪਤਾ ਨਹੀਂ ਹੈ ਟੈਕਨੀਕਲੀ, ਉਹ ਅਲੱਗ ਗੱਲਾਂ ਨੇ, ਸੁਸਾਇਟੀ ਨੂੰ ਵੀ ਪਤਾ ਹੁੰਦਾ। ਪਰ ਇੱਕ ਸਮੇਂ ਤੱਕ ਸੁਸਾਇਟੀ ਵੀ ਇਹੋ ਜਿਹੇ ਬੰਦਿਆਂ ਨੂੰ ਬੁਰਾ ਬੰਦਾ ਸਮਝਦੀ ਸੀ, ਉਹਦੇ ਨਾਲ ਤਾਲਮੇਲ ਘੱਟ ਰੱਖਦੀ ਸੀ, ਘੱਟੋ ਘੱਟ ਉਹਨੂੰ ਬੁਲਾਉਣਾ ਘੱਟ ਕਰਦੀ ਸੀ।
ਹੂੰ
ਅੱਜ ਕੱਲ ਉਹਨਾਂ ਦੇ ਗਲਾਂ 'ਚ ਹਾਰ ਪਾਉਣਾ ਤੇ ਬਾਕੀ ਚੀਜ਼ਾਂ ਕਰਨੀਆਂ, ਉਹ ਹੁਣ ਸੁਸਾਇਟੀ ਨੂੰ ਵੀ ਹੌਲੀ ਹੌਲੀ ਇਹਨਾਂ ਦੀ ਸਕਸੈਸ ਇਸ ਗੱਲ 'ਚ ਹੈ, ਸਫਲਤਾ ਇਸ ਗੱਲ 'ਚ ਹੈ ਕਿ ਉਹਨਾਂ ਨੇ ਉਹ ਜਿਹੜਾ ਇੱਕ ਗੈਪ ਸੀ ਸਮਾਜ ਦੇ ਮਨਾਂ ਦੇ ਵਿੱਚ ਖੜਾ ਹੋਇਆ ਕਿ ਬੰਦਾ ਠੀਕ ਨਹੀਂ ਹੈ, ਉਹਨੂੰ ਵੀ ਮੇਟਣ ਵੱਲ ਚੱਲ ਪਏ ਨੇ, ਉਹਨੂੰ ਵੀ ਘਟਾਉਣ ਵੱਲ ਚੱਲ ਪਏ ਨੇ, ਜਿਹਦੇ ਕਰਕੇ ਇਹ ਗੱਲ ਲੰਬਾ ਸਮਾਂ ਸਸਟੇਨ ਕਰ ਰਹੀ।
ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ, ਜਿਸ ਤਰ੍ਹਾਂ ਸਰਦਾਰ ਹਮੀਰ ਸਿੰਘ ਜੀ ਕਹਿ ਰਹੇ ਨੇ ਕਿ ਰਾਜਨੀਤੀ ਹੁਣ ਬਿਜ਼ਨਸ ਬਣ ਗਈ ਹੈ ਤੇ ਇਹਨੂੰ ਬਿਜ਼ਨਸ ਵਾਂਗ ਡੀਲ ਕੀਤਾ ਜਾਂਦਾ, ਫਿਰ ਲਾਸ ਐਂਡ ਪ੍ਰੋਫਿਟ ਦੇਖਿਆ ਜਾ ਰਿਹਾ। ਉੱਥੇ ਹੀ ਰਾਜਨੀਤਿਕ ਧਿਰਾਂ ਦਾ ਅੱਗੇ ਕੰਮ ਹੁੰਦਾ ਸੀ ਕਿ ਗਲਤ ਦੇ ਖਿਲਾਫ ਐਕਸ਼ਨ ਲੈਣਾ, ਧਰਾਤਲ ਤੇ ਆ ਕੇ ਲੜਾਈ ਲੜਨਾ। ਪੰਜਾਬ 'ਚ ਇੱਕ ਧਿਰ ਸੀ ਐਕਸ਼ਨ ਲੈਂਦੀ ਜਿਹੜੀ ਦਿਖਦੀ ਸੀ, ਕਿਸਾਨ ਜਥੇਬੰਦੀਆਂ, ਉਹ ਵੀ ਕਿਸ ਤਰ੍ਹਾਂ ਹੁਣ ਖੁੱਡੇ ਲਾਈਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਉਹਨਾਂ ਵਤੀਰਾ ਕੀਤਾ ਜਾ ਰਿਹਾ ਜਾਂ ਕੁਝ ਉਹਨਾਂ ਦੀਆਂ ਆਪਣੀਆਂ ਅੰਦਰ ਦੀਆਂ ਕਮਜ਼ੋਰੀਆਂ ਨੇ। ਪਰ ਦੂਸਰੇ ਪਾਸੇ ਹੁਣ ਸਰਕਾਰੀ ਧਿਰ ਜਿਸ ਤਰ੍ਹਾਂ ਕਾਰਵਾਈ ਕਰਦੀ ਆ, ਦਿੱਲੀ ਤੋਂ ਚੱਲਦੀ ਆ ਜੀ, ਉੱਥੋਂ ਹੁਕਮ ਚੱਲਦੀ ਆ, ਉਹ ਤਾਂ ਸਿਰਫ ਓਨਾ ਹੀ ਰਹਿ ਗਈ ਜੋ ਸਕ੍ਰਿਪਟ ਆਉਂਦੀ ਆ। ਪਰ ਦੂਜੇ ਦਲ ਕੋਈ ਵੀ ਐਕਸ਼ਨ ਲੈਂਦੇ ਨਹੀਂ ਦਿਖਦੇ। ਕੱਲ ਆਪਾਂ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਤੋਂ ਬਾਅਦ ਵੀ ਦੇਖ ਰਹੇ ਸੀ ਕਿ ਉਹਨਾਂ ਨੇ ਬਿਆਨ ਹੀ ਦਿੱਤੇ ਨੇ ਅਜੇ ਤੱਕ, ਐਕਸ਼ਨ ਦਾ ਰੋਡ ਮੈਪ ਉਹਨਾਂ ਕੋਲ ਵੀ ਕੋਈ ਨਹੀਂ, ਨਾ ਪਾਰਟੀ ਦੀ ਸੁਰਜੀਤੀ ਲਈ ਨਾ ਆਪਣੇ ਲੀਡਰ ਲਈ, ਤੇ ਪੰਜਾਬ ਦੇ ਮੁੱਦਿਆਂ ਲਈ ਤਾਂ ਹੋਊਗਾ ਹੀ ਕਿ। ਮੈਂ ਸਾਰੀ ਰਾਜਨੀਤਿਕ ਧਿਰਾਂ 'ਚ ਇਹ ਦੇਖਦਾ ਕਿ ਐਕਸ਼ਨ ਨਹੀਂ ਹੈ ਕਿਤੇ ਵੀ, ਸਿਰਫ ਰਿਐਕਸ਼ਨ ਹੈ ਕਿ ਬਸ ਬਿਆਨ ਦੇ ਦਿਓ, ਟਿੱਪਣੀ ਦੇ ਦਿਓ, ਗੱਲ ਖਤਮ, ਆਪਣੀ ਜ਼ਿੰਮੇਵਾਰੀ ਖਤਮ।
ਮੈਂ ਬਹੁਤ ਘੱਟ ਸ਼ਬਦਾਂ 'ਚ ਤੁਹਾਨੂੰ ਗੱਲ ਕਰੂੰਗਾ ਕਿ ਇੱਕ ਸਟੇਟਸਮੈਨ ਤੇ ਪੋਲੀਟੀਸ਼ੀਅਨ ਦੀ ਕੀ ਫਰਕ ਹੁੰਦਾ। ਜਦੋਂ ਸਟੇਟਸਮੈਨ ਆਮ ਤੌਰ ਤੇ ਅਗਲੀਆਂ ਪੀੜ੍ਹੀਆਂ ਵਾਲੇ ਸੋਚਦੇ ਆ, ਜਿਹੜੇ ਕਿ ਸਾਡੀ ਖੁਸ਼ਕਿਸਮਤੀ ਸੀ ਕਿ ਜਿਹੜੇ ਪਹਿਲੇ ਪੰਦਰਾਂ ਸਾਲ ਸੀ ਨਹਿਰੂ ਦੇ ਸਮੇਂ ਤੱਕ ਸਾਡੇ ਕੋਲ ਇਦਾਂ ਦੇ ਲੋਕ ਹੈਗੇ ਸੀ, ਥੋੜਾ ਸਮਾਂ ਬਾਅਦ ਦੇ ਵਿੱਚ ਵੀ ਰਹੇ। ਪਰ ਤੁਸੀਂ ਦੇਖੋ ਜਿਹੜੇ ਇੰਗਲੈਂਡ ਦੇ ਸਟੇਟਸਮੈਨ ਸੀਗੇ, ਖਾਸ ਕਰਕੇ ਉਸ ਸਮੇਂ ਦੇ ਵਿੱਚ ਜੋ ਵਿੰਸਟਨ ਚਰਚਿਲ ਨੇ ਕਿਹਾ ਸੀ ਵੀ ਜੇ ਤੁਸੀਂ ਆਜ਼ਾਦੀ ਤੇ ਦੇ ਦੋਗੇ, ਮੈਨੂੰ ਲੱਗਦਾ ਉਹ ਸਰਕਲ ਪੂਰਾ ਹੋ ਗਿਆ। ਮੈਂ ਤੁਹਾਡੇ ਦਰਸ਼ਕਾਂ ਵਾਸਤੇ ਉਹ ਪੜ੍ਹ ਕੇ ਸੁਣਾਉਣਾ ਚਾਹੂੰਗਾ ਅੰਗਰੇਜ਼ੀ ਦੇ ਵਿੱਚ। ਕਹਿੰਦਾ, "If independence is granted to India, power will go to the hands of the rascals, rogues, freebooters. All Indian leaders will be low caliber and men of straw. They will have sweet tongues and silly hearts. They will fight among themselves for power and India will be lost in political squabbles. A day would come when even air and water would be taxed in India."
ਮੈਨੂੰ ਲੱਗਦਾ ਕਿ ਸਾਈਕਲ ਕਾਫੀ ਹੱਦ ਤੱਕ ਪੂਰਾ ਹੋਣ ਵਾਲੇ ਪਾਸੇ ਵੱਲ ਤੁਰ ਪਿਆ ਹੈ, ਕਿਉਂਕਿ ਆਪਾਂ ਫੋਕਸ ਪੰਜਾਬ ਤੇ ਕਰਦੇ ਹਾਂ। ਪੰਜਾਬ ਬਾਰੇ ਬਹੁਤ ਸਾਰੀਆਂ ਪੁਰਾਣੀਆਂ ਲੋਕਾਂ ਦੇ ਮਨਾਂ ਦੇ ਵਿੱਚ ਮਾਨਤਾਵਾਂ ਵੀ ਹੈਗੀਆਂ, ਪੰਜਾਬੀਆਂ ਬਾਰੇ ਵੀ ਹੈਗੀਆਂ, ਸਿੱਖਾਂ ਬਾਰੇ ਵੀ ਹੈਗੀਆਂ, ਸਾਰਿਆਂ ਬਾਰੇ ਹੈਗੀਆਂ। ਪਰ ਇਹ ਸਾਡੇ ਸਾਹਮਣੇ ਹੈਗਾ ਵੀ ਕੀ ਇਹ ਇਹ ਹੁਣ ਹੈ ਕਿਹੜੇ ਕੋਲ ਸਾਡੇ ਕੋਲ। ਐਕਟਰਾਂ ਨੇ ਅਸਲ 'ਚ ਜੋ ਕਰਨਾ ਹੈ, ਸੰਵਿਧਾਨ ਉਹੀ ਹੋਣਾ, ਸੰਸਥਾ ਉਹੀ ਹੋਣੀ ਆ, ਸਿਸਟਮ ਉਹੀ ਹੋਣਾ, ਸਰਕਾਰਾਂ ਉਹੀ ਹੋਣੀਆਂ, ਪਾਰਟੀਆਂ ਹੋਣੀਆਂ, ਪਰ ਸਭ ਤੋਂ ਵੱਡੀ ਗੱਲ ਆ ਵੀ ਉਹਦੇ ਵਿੱਚ ਐਕਟਰ ਕਿਹੜੇ ਆ, ਉਹਦੇ ਵਿੱਚ ਲੋਕ ਕਿਹੜੇ ਆ। ਮੈਨੂੰ ਤੇ ਲੱਗਦਾ ਕਿ ਇਹਨਾਂ ਨੂੰ ਕਿਉਂ ਕਿਸੇ ਸਮੇਂ 'ਚ ਜਿਹੜੇ ਦੂਸਰੇ ਸੂਬੇ ਸੀ ਉਹ ਪੰਜਾਬ ਤੋਂ ਸਿੱਖਿਆ ਲੈਂਦੇ ਸੀਗੇ, ਔਰ ਹੁਣ ਦੇਖੋ ਮਹਾਰਾਸ਼ਟਰ ਦੇ ਵਿੱਚ ਹਿੰਦੀ ਦੇ ਮਸਲੇ ਦੇ ਉੱਤੇ, ਨਿਊ ਐਜੂਕੇਸ਼ਨ ਪਾਲਿਸੀ ਦੇ ਮਸਲੇ ਦੇ ਉੱਤੇ ਦੋ ਭਰਾਵਾਂ ਦੇ ਇਕੱਠੇ ਹੋ ਗਏ। ਮਰਾਠੀ ਮਾਨਸ ਜਿਹੜਾ ਸੀਗਾ ਉਹਦੇ ਥੱਲੇ ਆਣ ਕੇ ਇੱਕੋ ਉਹਨਾਂ ਦਬਕਾ ਮਾਰਿਆ ਕਿ ਪੰਜ ਜੁਲਾਈ ਨੂੰ ਅਸੀਂ ਐਡੀ ਵੱਡੀ ਰੈਲੀ ਕਰਾਂਗੇ, ਬਖੀਏ ਉਧੇੜ ਦੇਵਾਂਗੇ। ਉਹ ਉਹਨਾਂ ਨੂੰ ਵਾਪਸ ਲੈਣਾ ਪਿਆ, ਜਿਹਦੇ ਵਿੱਚ bjp ਦੀ ਸਰਕਾਰ ਹੈਗੀ ਆ, ਨਾਗਪੁਰ ਦੇ ਵਿੱਚ ਹਿੰਦੂਤਵ ਦਾ ਹੈੱਡਕੁਆਟਰ ਹੈਗਾ ਵਾ, ਤਿੰਨ ਧਿਰਾਂ ਰਾਜ ਦੇ ਵਿੱਚ ਹੈਗੀ ਆ, ਤੁਹਾਡੀ ਕਮਰਸ਼ੀਅਲ ਕੈਪੀਟਲ ਹੈ, ਤੁਹਾਡੇ ਕੋਲ ਏਡੇ ਵੱਡੇ ਵੱਡੇ ਉੱਥੇ ਜਿਹੜੇ ਮਾਡਰਨ ਜ਼ਗੀਰਦਾਰ ਕਹਿ ਲਓ ਤੁਸੀਂ, ਇੰਡਸਟਰੀਅਲ ਜ਼ਗੀਰਦਾਰ ਹੈ ਕਿ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਉਹ ਸਰਕਾਰ ਦੀ ਪਿੱਠ ਦੇ ਥੱਲੇ ਆ। ਪਰ ਇਹ ਦੋ ਧਿਰਾਂ ਜਿਹੜੀਆਂ ਸੀ ਊਧਵ ਠਾਕਰੇ, ਇਹ ਤਾਂ ਵਿਚਾਰੇ ਨੂੰ ਬਿਲਕੁਲ ਮਾਰਜਨਲਾਈਜ਼ ਕਰਤਾ, ਹਾਸ਼ੀਏ ਤੇ ਛੋੜ ਦਿੱਤਾ। ਪਰ ਉਹਨੇ ਆਪਣਾ ਉਹ ਜਿਹੜਾ ਸਟੈਂਡ ਸੀਗਾ ਜਾਂ ਜਿਹੜੀ ਆਪਣੀ ਜਿੱਦ ਸੀਗੀ ਜਾਂ ਜਿਹੜੀ ਉਹ ਪਾਰਟੀ ਦੀ ਵਿਚਾਰਧਾਰਾ ਸੀਗੀ ਬਾਲਾ ਸਾਹਿਬ ਠਾਕਰੇ ਤੋਂ ਲੈ ਕੇ, ਭਲੇ ਉਹਦੇ ਵਿੱਚ ਆਪਾਂ ਥੋੜਾ ਕਿੰਤੂ ਪਰੰਤੂ ਕਰ ਸਕਦੇ ਹਾਂ, ਪਰ ਉਹਨਾਂ ਨੇ ਪਹਿਲੀ ਵਾਰੀ ਦਿਖਾ ਦਿੱਤਾ ਕਿ ਜਿੱਥੇ ਐਕਟਰ ਜਾਂ ਲੋਕ ਤਾਕਤ ਨਹੀਂ ਵੀ ਹੈਗੀ, ਜਦੋਂ ਖਲੋ ਜਾਂਦੇ ਲੀਡਰ ਤੇ ਲੋਕੀ ਉਹਨਾਂ ਦੇ ਪਿੱਛੇ ਖਲੋ ਜਾਂਦੇ ਆ। ਸਾਡੇ ਲੀਡਰ ਨਹੀਂ ਖਲੋਣ ਦਾ ਸਾਡਾ ਸਭ ਤੋਂ ਵੱਡਾ ਕ੍ਰਾਈਸਿਸ ਇਹ ਹੈਗਾ। ਉਹਦਾ ਸਭ ਤੋਂ ਵੱਡਾ ਜਿਹੜਾ ਕਸੂਰ ਇਹ ਹੈਗਾ ਕਿ ਵਿਚਾਰਧਾਰਾ, ਕਿਸੇ ਵੀ ਕਿਸਮ ਦੀ ਵਿਚਾਰਧਾਰਾ ਦਾ ਹੁਣ ਕੋਈ ਸਪੇਸ ਰਹਿ ਨਹੀਂ ਗਈ ਇਹਦੇ ਵਿੱਚ, ਇੰਨਾ ਰਲਗੱਡ ਹੋ ਗਿਆ। ਕਿਸੇ ਵੀ ਪਾਰਟੀ ਦੀ, ਕਿਸੇ ਵੀ ਲੀਡਰ ਦੀ ਦੋ ਚੌਂ ਨੂੰ ਛੱਡ ਦੋ, ਆਪਣੀ ਆਇਡੈਂਟੀਟੀ ਨਹੀਂ ਹੈਗੀ। ਮੈਂ ਤੇ ਇਹ ਵੀ ਗੱਲ ਕਹਿਣ 'ਚ ਮੈਨੂੰ ਕੋਈ ਹਰਜ ਨਹੀਂਗਾ ਕਿ ਲੀਡਰਸ਼ਿਪ ਦੇ ਜਿਹੜੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਕਿ ਲੀਡਰ ਕਿੱਦਾਂ ਦਾ ਹੋਣਾ ਚਾਹੀਦਾ। ਭਾਜੀ ਹੁਣੀ ਦੱਸ ਦੇਣਗੇ ਕਿ ਅਸੀਂ ਮੀਟਿੰਗ ਤੇ ਗਏ ਸੀ, ਉੱਥੇ ਬਹੁਤ ਵੱਡੇ ਲੀਡਰ ਆਏ ਸੀਗੇ ਤੇ ਉੱਥੇ ਨਾ ਇਹਨੇ ਸਵਾਲ ਪੁੱਛਿਆ, ਉਹ ਕਹਿੰਦੇ ਤੁਸੀਂ ਦੱਸੋ ਏਜੰਡਾ ਕੀ ਹੋਣਾ ਚਾਹੀਦਾ। ਇਹ ਤੋਂ ਅੰਦਾਜ਼ਾ ਲਾ ਸਕਦੇ ਤੁਸੀਂ, ਮੈਨੂੰ ਕੀ, ਤੈਨੂੰ ਕੀ, ਸਾਨੂੰ ਕੀ ਦਾ ਵਰਤਾਰਾ ਜਿਹੜਾ ਹੈ, ਇਹਨੇ ਪੰਜਾਬ ਪੰਜਾਬ ਦਾ ਹੱਲ ਕਿਸੇ ਨੇ ਨਹੀਂ ਕੱਢਣਾ। ਆਪਾਂ ਗੱਲਾਂ ਬਹੁਤ ਕਰਦੇ, ਧਾਰਮਿਕ ਤੌਰ ਦੇ ਉੱਤੇ ਅਸੀਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਹਾਂ, ਵੱਡੇ ਜਿੱਦਾਂ ਹੁਣੇ ਕਿਹਾ ਵੀ ਸਾਡੀ ਸਾਡੇ ਕੋਲ ਹੈਗੀ ਹਿਸਟਰੀ ਸੀ ਸਾਡੀ, ਅਸੀਂ ਉਹਨਾਂ ਵੱਡਿਆਂ ਕੰਮਾਂ ਦੇ ਵਿੱਚ ਲੁੱਕ ਕੇ ਆਪਣੇ ਆਪ ਨੂੰ ਅਸਕੇਪ ਕਰਾਉਣ ਡਏ ਹਾਂ। ਕਹਿੰਦੇ ਪੋਲਿਟਿਕਸ ਆਫ ਅਸਕੇਪਿਜ਼ਮ।
ਔਰ ਪੋਲਿਟਿਕਸ ਆਫ ਐਸਕੇਪਿਜ਼ਮ ਉਦੋਂ ਆਉਂਦੀ ਆ ਜਦੋਂ ਤੁਹਾਡੇ ਕੋਲ ਕਮਿਟਮੈਂਟ ਦੀ ਘਾਟ ਹੁੰਦੀ ਆ, ਤੁਸੀਂ ਕਲੀਅਰ ਨਹੀਂ ਹੁੰਦੇ। ਇਸ ਕਰਕੇ ਇਹ ਲੋਕ, ਤਾਂਹੀਓ ਪੰਜਾਬ ਦੇ ਲੋਕ ਜੀ ਪਿਆਣੇ ਕਦੀ ਬੀਐਸਪੀ ਵਾਲੇ ਪਾਸੇ ਵੇਖਦੇ ਸੀਗੇ, ਕਦੀ ਹੁਣ ਇਹਨਾਂ ਨੂੰ ਲੈਣ ਤਾਂ, ਕਦੀ ਹੁਣ ਦੂਸਰੇ ਫੇਰ ਤੁਰੇ ਫਿਰਦੇ ਆ। ਯਾਰ ਕੋਈ ਨਾ ਕੋਈ ਤੇ ਅਗਲੇ ਪਾਸੇ ਲਾਵੇ, ਕੋਈ ਨਾ ਕੋਈ ਤੇ ਪੰਜਾਬ ਦੀ ਬਾਂਹ ਫੜੇ, ਕੋਈ ਨਾ ਕੋਈ ਤੇ ਖਲੋਵੇ ਆਣ ਕੇ। ਹੁਣ ਹਾਲ ਇਹ ਹੋ ਗਿਆ ਕਿ ਹੁਣ ਤਾਂ ਲੱਗਦਾ ਹੀ ਨਹੀਂ ਵੀ ਪੰਜਾਬ ਆਪਣੇ ਪੈਰਾਂ ਤੇ ਖਲੋਂਦਾ ਹੁੰਦਾ ਜੀ, ਬੈਠਾ ਵੀ ਹੈਗਾ। ਜਿਸ ਤਰੀਕੇ ਨਾਲ ਤੁਸੀਂ ਤੁਹਾਡੇ ਆਲੇ ਦੁਆਲੇ ਦੇਖਦੇ ਹੋ, ਜੋ ਉਹਨਾਂ ਨੂੰ ਕਈਆਂ ਨੇ ਧਾੜਵੀ ਵੀ ਕਿਹਾ ਹੈ, ਧਾੜਵੀ ਕਹਿ ਸਕਦੇ ਹੋ, ਧਾੜਵੀ ਸਾਡਾ ਧਾੜਵੀਆਂ ਨਾਲ ਬਹੁਤ ਪੁਰਾਣਾ ਵਾਹ ਰਿਹਾ ਪੰਜਾਬ ਦਾ, ਖਾਧਾ ਪੀਤਾ ਲਾਹੇ ਤੋਂ ਲੈ ਕੇ ਇਹ ਸਾਰਾ ਉਹੀ ਕੰਮ ਚੱਲਦਾ ਰਿਹਾ ਸੀਗਾ। ਹੁਣ ਕੀ ਹੋ ਰਿਹਾ? ਤੁਹਾਡੇ ਕਾਨੂੰਨ ਬਦਲੇ ਜਾ ਰਹੇ ਆ, ਤੁਹਾਡੀਆਂ ਇੰਸਟੀਟਿਊਸ਼ਨ, ਚੀਫ ਮਿਨਿਸਟਰ ਦੀ ਇੱਕ ਇੰਸਟੀਟਿਊਸ਼ਨ ਹੈਗੀ ਆ, ਪਦਵੀ ਆ, ਉਹਦਾ ਰੈਂਕ ਵਾ, ਉਹਨੂੰ ਡੈਨੀਗ੍ਰੇਟ ਕੀਤਾ ਜਾ ਰਿਹਾ, ਉਹਦੀਆਂ ਤਾਕਤਾਂ ਖੋਹ ਕੇ ਬਿਊਰੋਕ੍ਰੇਸੀ ਨੂੰ ਦਿੱਤੀਆਂ ਜਾਂਦੀਆਂ। ਇਸ ਪੰਜਾਬ ਤੇ ਪਹਿਲੋਂ ਹੀ ਬਿਊਰੋਕ੍ਰੇਸੀ ਦੀ ਮਾਰ ਤੋਂ ਬਾਹਰ ਨਹੀਂ ਹੋਇਆ। ਏਟੀਜ਼ ਦੇ ਵਿੱਚ ਜਦੋਂ ਪੰਜਾਬ ਨੂੰ ਪੁਲਿਸ ਸਟੇਟ ਬਣਾਤਾ ਸੀਗਾ, ਜਦੋਂ ਪੰਜਾਬ ਦੇ ਵਿੱਚ ਨਵੇਂ ਪੁਲਿਸ ਜ਼ਿਲ੍ਹੇ ਬਣਾਤੇ ਸੀਗੇ, ਜਦੋਂ ਐਬਸੋਲੂਟ ਪਾਵਰ ਦੇਤੀਆਂ ਸੀਗੀਆਂ, ਕੋਈ ਵਕੀਲ ਦਲੀਲ ਨਹੀਂ ਸੀਗਾ ਔਰ ਫ੍ਰੀ ਫਾਰ ਆਲ ਸੀ, ਚਾਹੇ ਉਹ ਸਟੇਟ ਐਕਟਰ ਸੀਗੇ ਚਾਹੇ ਨਾਨ ਸਟੇਟ ਐਕਟਰ ਸੀਗੇ, ਲੋਕ ਪਿੱਛੇ, ਲੋਕੀ ਫਿਰ ਖੜੇ ਹੋਏ। ਪਰ ਸਮੱਸਿਆ ਸਾਡੇ ਇਹ ਹੈਗੀ ਆ ਕਿ ਇਹਨੂੰ ਏਜੰਡਾ ਹੀ ਨਹੀਂ ਹੈ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਕਿਉਂਕਿ ਥੋੜੀ ਆ ਕਿ ਪੰਜਾਬ ਵਾਹਦ ਸਟੇਟ ਆ ਕਿ ਉੱਨੀ ਸੌ ਤਿਰਾਸੀ ਚ ਇੰਨਾ ਸਾਡਾ ਗਲੋਰੀਅਸ ਹਿਸਟਰੀ ਹੈਗੀ ਆ ਸਾਡੀ ਸਟੂਡੈਂਟ ਮੂਵਮੈਂਟ ਦੀ, ਉਸ ਤੋਂ ਬਾਅਦ ਕੋਈ ਸਟੂਡੈਂਟ ਦਾ ਇਸ਼ੂ ਹੀ ਨਹੀਂ ਹੈਗਾ, ਕੋਈ ਮੂਵਮੈਂਟ ਹੀ ਨਹੀਂ ਹੈਗੀ, ਕੋਈ ਏਜੰਡਾ ਹੀ ਨਹੀਂ ਹੈਗਾ, ਵੈਕਿਊਮ ਕ੍ਰੀਏਟ ਕੀਤਾ ਗਿਆ। ਔਰ ਇਹ ਜਦੋਂ ਵੈਕਿਊਮ ਕ੍ਰੀਏਟ ਹੁੰਦਾ ਨਾ, ਜਦੋਂ ਮੇਰੇ ਖਿਆਲ ਜਿਹੜੀ ਚੁੱਪ ਹੁੰਦੀ ਆ, ਅਸੀਂ ਤਾਂ ਕਹਿੰਦੇ ਵੀ ਤੂਫਾਨ ਆਉਣ ਦਾ, ਇੱਥੇ ਤੂਫਾਨ ਤੂਫਾਨ ਕੋਈ ਕਿਸੇ ਕਿਸਮ ਦੇ ਹੋ ਸਕਦਾ, ਤੂਫਾਨ ਤਬਦੀਲੀ ਵੀ ਹੋ ਸਕਦੀ ਆ।
ਬਿਲਕੁਲ।
ਬਾਈ ਦੇ ਵਿੱਚ ਤੂਫਾਨ ਆਇਆ ਸੀਗਾ, ਪਰ ਜਿਸ ਉਸ ਤੂਫਾਨ ਤੋਂ ਜਿਸ ਕਿਸਮ ਦੀ ਲੋਕਾਂ ਨੂੰ ਆਸ ਸੀਗੀ ਉਹ ਬਿਲਕੁਲ ਨਹੀਂ ਹੋਇਆ ਉੱਥੇ।
ਹੂੰ
ਤੁਸੀਂ ਅਕਾਲੀ ਦਲ ਦਾ ਰੈਫਰੈਂਸ ਦਿੱਤਾ, ਨਹੀਂ ਅੱਗੇ ਚੱਲਣਗੇ, ਲੋਕਾਂ ਨੂੰ ਟੁੱਟੇ ਪਏ ਆ।
ਹੂੰ
ਤੁਸੀਂ ਜਿੰਨੇ ਮਰਜ਼ੀ ਟਵਿੱਟਰ ਨਾਲ ਕੀ ਹੋ ਜਾਊਗਾ, ਫੈਸ਼ਨ ਬਣ ਗਿਆ, ਸਾਰੀ ਦੁਨੀਆ ਟਵਿੱਟਰ ਦੇਈ ਜਾਂਦੀ ਆ, ਸਾਰੀ ਦੁਨੀਆ ਜਿਹੜੀ ਸਟੇਟਮੈਂਟ ਦੇਈ ਜਾਂਦੀ, ਤਾਂ ਰੈਲੇਵੈਂਸ ਕੀ ਆ? ਤੁਸੀਂ ਉਦੋਂ ਰੈਲੇਵੈਂਸ ਹੁੰਦੇ ਜੋ ਜਦੋਂ ਤੁਸੀਂ ਬਿਨਾਂ ਤਾਕਤ ਤੋਂ ਲੋਕਾਂ ਦੇ ਨਾਲ ਲੋਕਾਂ ਲਈ ਖੜੇ ਹੁੰਦੇ ਹੋ। ਮੈਂ ਐਗਜ਼ਾਮਪਲ ਦੇਣੀ ਚਾਹੁੰਦਾ, ਆਂਧਰਾ ਪ੍ਰਦੇਸ਼ ਯੂਨਾਈਟਿਡ ਸੀਗਾ, ਪੰਦਰਾਂ ਸਾਲ ਕਾਂਗਰਸ ਤੋਂ ਬਾਹਰ ਹੋ ਗਿਆ, ਟੀਡੀਪੀ ਤੋਂ ਐਨਟੀ ਰਾਮਾ ਰਾਓ ਤੋਂ ਦੂਸਰਿਆਂ ਕੋ ਆ ਗਿਆ। ਅਸੀਂ ਤਕਰੀਬਨ ਸਾਰੇ ਸੋਚਦੇ ਵੀ ਜਦੋਂ ਕੋਈ ਪਾਰਟੀ ਪੰਦਰਾਂ ਸਾਲ ਕੇ ਸਟੇਟ ਤੋਂ ਬਾਹਰ ਹੋ ਜਾਂਦੀ ਹੈ, ਉਹਦੇ ਪੈਰ ਲੱਗਣੇ ਔਖੇ ਹੋ ਜਾਂਦੇ। ਕਾਂਗਰਸ ਦੀ ਐਗਜ਼ਾਮਪਲ ਤੇ ਬਹੁਤ ਹੈਗੀ ਆ, ਉਹ ਆਪਣੇ ਤੁਸੀਂ ਹਰਿਆਣੇ 'ਚ ਦੇਖ ਲਓ, ਤੁਸੀਂ ਯੂਪੀ ਦੇਖ ਲਓ, ਸਾਰਾ ਕੁਝ। ਪਰ ਉਹ ਚੰਦਰ ਸ਼ੇਖਰ ਜਿਹੜਾ ਵਾਈ ਸ਼ੇਖਰ ਰੈਡੀ ਸੀਗਾ, ਜਦੋਂ ਇਹ ਸਾਈਬਰਾਬਾਦ ਬਣ ਰਿਹਾ ਸੀ, ਸੈਲੀਬ੍ਰੇਸ਼ਨ ਹੋ ਰਹੀ ਸੀਗੀ, ਐਨਡੀਏ ਸਾਰਾ ਕੁਝ ਕਰ ਰਿਹਾ ਸੀ, ਉਹ ਬੰਦਾ ਡਰੌਟ ਦੇ ਵਿੱਚ ਪਿੰਡ ਪਿੰਡ ਜਾ ਕੇ ਜਿਹੜਾ ਸੀ ਲੋਕਾਂ ਨੂੰ ਮਿਲ ਰਿਹਾ ਸੀ ਔਰ ਸਾਰਾ ਕੁਝ ਹੀ ਰਿਵਰਸ ਕਰਤਾ। ਪੰਜਾਬ ਤੇ ਬਹੁਤ ਛੋਟਾ ਵਾ, ਇੱਥੇ ਤਾਂ ਡਰੌਟ ਦੀ ਲੋੜ ਵੀ ਹੈ ਨਹੀਂ ਗੀ, ਇੱਥੇ ਤੇ ਪਾਣੀ ਦੀਆਂ ਬੋਤਲਾਂ ਵੈਸੇ ਹੀ ਮਿਲ ਜਾਇਆ ਕਰਨੀਆਂ, ਇੱਥੇ ਤਾਂ ਮੁੜਕਾ ਪੂੰਝਣ ਦੀ ਵੀ ਲੋੜ ਨਹੀਂ ਹੈ। ਸਾਢੇ ਤਿੰਨਾਂ ਚੌਂ ਘੰਟਿਆਂ, ਛੇਆਂ ਘੰਟਿਆਂ 'ਚ, ਦੋ ਦਿਨਾਂ 'ਚ ਪੈਦਲ ਤੁਸੀਂ ਤੁਰ ਕੇ ਇੱਕ ਪਾਸਿਓਂ ਦੂਸਰੇ ਪਾਸੇ ਜਾ ਸਕਦੇ ਜੋ।
ਹੂੰ ਹੂੰ ਹੂੰ
ਕਿੰਨਾ ਕੁ ਪੰਜਾਬ ਹੈਗਾ, ਤੁਸੀਂ ਆਓ ਲੋਕਾਂ ਕੋਲ ਯਾਰ, ਬੈਠੋ। ਹੁਣ ਮੌਕਾ, ਮੈਂ ਤਾਂ ਆਪੋਜੀਸ਼ਨ ਪਾਰਟੀਆਂ ਨੂੰ ਸਲਾਹ ਨਹੀਂ ਦੇਣਾ ਚਾਹੁੰਦਾ, ਪਰ ਮੇਰਾ ਆਪਣਾ ਮੰਨਣਾ ਹੈਗਾ ਇਹ ਮੌਕਾ ਹੈਗਾ ਲੋਕਾਂ ਕੋਲ ਜਾਣ ਦਾ। ਇਸ ਵੇਲੇ ਸਰਕਾਰ ਲੋਕਾਂ ਦੇ ਏਜੰਡੇ ਦੇ ਉੱਤੇ ਹੈ, ਲੋਕਾਂ ਦੇ ਟਾਰਗੇਟ ਦੇ ਉੱਤੇ ਹੈ। ਤੁਸੀਂ ਤਾਂ ਬਾਹਰ ਬੈਠੇ ਹੋ, ਤੁਹਾਡੀ ਤਾਂ ਸਪੇਸ ਬਣ ਰਹੀ ਆ। bjp ਅੰਦਰ ਖਾਤੇ ਘਾਤ ਘਾਤ ਲਾ ਰਹੀ ਆ, ਇਹ ਮੰਨ ਕੇ ਚੱਲੋ।
ਹੂੰ
ਓਬੀਸੀ ਵਾਲੇ ਪਾਸਿਓਂ ਲਾ ਰਹੀ ਆ, ਚਾਹੇ ਦਲਿਤ ਭਾਈਚਾਰੇ ਵਾਲੇ ਪਾਸਿਓਂ ਲਾ ਰਹੀ ਆ, ਚਾਹੇ ਨਾਨ ਫਾਰਮਿੰਗ ਕਮਿਊਨਿਟੀ ਵਾਲੇ ਪਾਸਿਓਂ ਲਾ ਰਹੀ, ਉਹਦਾ ਲਿੰਕੇਜ ਹੈਗੀ ਆ। ਜ਼ਰੂਰੀ ਨਹੀਂ ਹੁਣ ਤੁਸੀਂ ਸ਼ਹੀਦੀਆਂ ਦੇਣੀਆਂ ਵਾ, ਤੁਹਾਡੇ ਕੋਲ ਕਮਿਊਨੀਕੇਸ਼ਨ ਹੈਗਾ, ਲੋਕਾਂ ਨਾਲ ਜੁੜੋ। ਕਮਿਊਨੀਕੇਸ਼ਨ ਇਹ ਨਹੀਂ ਕਿ ਸਟੇਟਮੈਂਟ ਦੇਤੀ, ਲੋਕਾਂ ਨਾਲ ਜੁੜੋ, ਜਾ ਕੇ ਬੈਠੋ, ਉਹਨਾਂ ਨੂੰ ਗੱਲ ਕਰੋ, ਮਾਫੀ ਮੰਗੋ ਕਿ ਭਾਈ ਸਾਡੇ ਕੋਲ ਗਲਤੀ ਹੋਈ, ਅਸੀਂ ਬਾਹਰ ਹੋ ਗਏ ਆ, ਅਸੀਂ ਬਾਹਰ ਹੋ ਗਏ, ਸਾਨੂੰ ਇੱਕ ਮੌਕਾ ਹੋਰ ਦਿਓ। ਲੋਕੀ ਮੁੜ ਪੈਂਦੇ ਹੁੰਦੇ, ਪਰ ਕਰੋ ਤਾਂ ਸਹੀ, ਲੋਕਾਂ ਦੀਆਂ ਗੱਲਾਂ ਦੇ ਜਵਾਬ ਤਾਂ ਦਿਓ।
ਜੀ ਬਿਲਕੁਲ।
ਪਰ ਤੁਸੀਂ ਕੰਫਰਟ ਜ਼ੋਨ 'ਚ ਵੜ ਗਏ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਇਸ ਪੋਲਿਟਿਕਸ ਨੇ ਬਿਨਾਂ ਕਮਿਟਮੈਂਟ ਵਾਲੇ, ਬਿਨਾਂ ਕਨਵਿਕਸ਼ਨ ਵਾਲੇ ਲੋਕਾਂ ਨੂੰ ਜਿਹੜਾ ਸੀ ਉਹਨੂੰ ਬਹੁਤ ਕਰਪਟ ਕਰ ਦਿੱਤਾ।
ਹੂੰ
ਤੇ ਜਦੋਂ ਕਰਪਟ ਹੋ ਜਾਵੇ ਤੇ ਉਹਦੇ ਨਾਲ ਬੁੱਧੀ ਵੀ ਕਰਪਟ ਹੁੰਦੀ ਆ, ਤੇ ਲੜਨ ਦਾ ਜਿਹੜਾ ਜਜ਼ਬਾ ਹੁੰਦਾ, ਜਿਹੜਾ ਮਾਦਾ ਹੁੰਦਾ ਵਾ, ਉਹ ਫਿਰ ਮਿਸਿੰਗ ਹੋ ਜਾਂਦਾ। ਪੰਜਾਬ ਸ਼ਾਇਦ ਇਸ ਵੇਲੇ ਉਸ ਮੁਕਾਮ ਦੇ ਉੱਤੇ ਆ, ਉਸ ਹਾਲਾਤ ਦੇ ਉੱਤੇ ਆ। ਫਿਰ ਲੋਕੀ ਉੱਦਾਂ ਕਰਨਗੇ ਜਿੱਦਾਂ ਭਾਈ ਉਹਨਾਂ ਦੱਸਿਆ ਸੀਗਾ ਵੀ ਸੁੱਤੀਆਂ ਘੜੀ ਜਿੱਦਾਂ ਹੈਗਾ ਸੀ, ਮੁੜ ਕੇ ਅੱਬੜਵਾਈ ਉੱਠ ਜਾਓ ਤੁਸੀਂ, ਅੱਗੇ ਪਤਾ ਨਹੀਂ ਟੋਆ ਵਾ ਕੇ ਟਿੱਬਾ ਵਾ ਕੇ ਕੀ ਹੈਗਾ, ਫਿਰ ਫਸ ਜਾਓ, ਫਿਰ ਪਿਛਾਂਹ ਨੂੰ ਮੋੜੋ, ਦੋ ਸਟੈਪ ਇੱਕ ਸਟੈਪ ਅੱਗੇ ਜਾਂਦੇ ਆ, ਦੋ ਪਿੱਛੇ ਆ ਜਾਓ, ਉਹੀ ਜ਼ੀਰੋ ਪਲੱਸ ਜ਼ੀਰੋ ਪਲੱਸ ਜ਼ੀਰੋ।
ਹੂੰ
ਕਰਜ਼ੇ ਦੀ ਤੁਸੀਂ ਗੱਲ ਕੀਤੀ ਆ, ਜਿੰਨਾ ਕਰਜ਼ਾ ਲਿਆ ਸੀਗਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਬਹੁਤ ਸਾਰਾ ਵੱਧ ਜਾਵੇ ਤੇ ਪੰਜਾਬ ਉਸ ਘੁੰਮਣ ਘੇਰੀ 'ਚ ਫਸ ਜਾਵੇ, ਜਦੋਂ ਕਿਸੇ ਸਿਰ ਤੇ ਕਰਜ਼ਾ ਚੜ੍ਹ ਜਾਂਦਾ। ਗੱਲ ਠੀਕ ਆ, ਚਾਦਰ ਵੇਖ ਕੇ ਪੈਰ ਪਸਾਰਨੀ ਹੈ ਪੰਜਾਬ ਦੀ ਕਹਾਵਤ ਆ, ਪਰ ਕਹਾਵਤਾਂ ਸੋਸ਼ਲੀ ਕੰਸਟਰਕਟਡ ਹੁੰਦੀਆਂ, ਇਹ ਕੋਈ ਕੋਈ ਪੜ੍ਹਿਆ ਲਿਖਿਆ ਦਾ ਫਾਰਮੂਲਾ ਨਹੀਂਗਾ, ਇਹ ਜ਼ਿੰਦਗੀ ਦੇ ਤਜਰਬਿਆਂ ਚੋਂ ਨਿਕਲਦਾ।
ਹਾਂ।
ਸਾਡੇ ਸ਼ੁਰੂ ਚ ਹੁੰਦਾ ਸੀ ਰੋਟੀ ਘੱਟ ਖਾ ਲਓ, ਕਰਜ਼ਾ ਨਾ ਲਓ, ਇਹ ਮਰ ਜਾਓਗੇ ਤੁਸੀਂ। ਪਰ ਇਹ ਸਰਕਾਰਾਂ ਬਾਦਲਾਂ ਨੇ ਜਾਂਦੇ ਜਾਂਦਾ ਤੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਸੀਗਾ ਨਹੀਂ ਸੈਟਲ ਕੀਤਾ, ਉਹ ਦੂਸਰੇ ਪਾਸੇ ਸੁੱਟ ਗਏ। ਅਗਲਾ ਹੁਣ ਤਾਂ ਕੰਪੀਟੀਸ਼ਨ ਇਹ ਹੈਗਾ ਕਿ ਪੰਜਾਬ ਨੂੰ ਮਾਰਨਾ ਕਿੱਦਾਂ।